ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਕਿੱਦਾਂ?
ਬਹੁਤ ਵਧੀਆ ਸੰਦੀਪ ਜੀ, ਬਹੁਤ ਚੜ੍ਹਦੀ ਕਲਾ। ਤੁਸੀਂ ਸੁਣਾਓ, ਕੀ ਹਾਲ ਜੇ ਪਰਿਵਾਰ ਦਾ?
ਕਿਵੇਂ ਚੱਲਦਾ ਕੰਮ? ਬਸ ਮੇਰਾ ਜੀ, ਮੇਰਾ ਮੇਰਾ।
ਚਲੋ ਮੇਰਾ ਚਾਹੀਦੇ ਆ।
ਚਲੋ, ਅੱਜ ਫਿਰ ਕਿੰਨੇ ਜੀ?
ਅੱਜ ਸੰਦੀਪ ਜੀ ਡੰਗਰ ਤਾਂ ਪੰਜ ਛੇ ਹੈਗੇ ਸੀ ਵੈਸੇ, ਇੱਕ ਦੋ ਵਿਕ ਗਏ ਸਵੇਰੇ ਫਿਰ। ਤੇ ਆਹ ਫਿਰ ਮੈਂ ਦਾਦਾ ਫੜੀ ਉਦੋਂ, ਮੈਂ ਕਿਹਾ ਹੁਣ ਵੀਰ ਨੂੰ ਆਖਿਆ ਵੀਡੀਓ ਤੇ ਪਾਉਣੀ ਪਾਉਣੀ ਆਪਾਂ।
ਠੀਕ ਹੈ। ਨਾ ਨਾ, ਕੋਈ ਗੱਲ ਨਹੀਂ। ਨੀਲੀ ਹੈ ਜੀ?
ਹਾਂਜੀ, ਚਾਰ ਡੰਗਰ ਜ਼ਿਆਦਾ ਹਾਂਜੀ।
ਗੱਬਣ ਹੈ ਜੀ? ਸੂਈ ਆ?
ਸੂਈ ਆ ਜੀ।
ਹੂੰ। ਤੇ ਬਾਈ ਜੀ, ਦੁੱਧ ਕਿੰਨਾ?
ਸੂਈ ਆ। ਦੁੱਧ ਵੀਰ ਜੀ ਇਹਦੇ ਕੋ ਨਾ 12 ਕਿਲੋ ਆਖਿਆ, ਆਪਾਂ 11 ਕਿਲੋ ਮੰਨ ਕੇ ਚੱਲੀਏ।
11 ਕਿਲੋ ਮੰਨੀ ਹੈ।
ਹਾਂਜੀ, 11 ਕਿਲੋ ਮੰਨ ਕੇ ਚੱਲੀਏ, ਉਹਦਾ ਦੁੱਧ 12 ਕਿਲੋ ਵੈਸੇ ਝੋਟੀ ਕੋ।
ਠੀਕ ਆ।
ਤੇ ਸੂਆ ਵੀ ਉਹ ਦੂਜਾ ਦੇ ਆਪਾਂ ਤੀਜੇ ਮਿਥਾਂਗੇ ਇਹਨੂੰ, ਆਪਾਂ ਇਹ ਨਹੀਂ ਕਹਿੰਦੇ ਵੀ ਦੂਜਾ ਹੀ ਆਇਆ ਤੀਜਾ ਵਾ ਵੈਸੇ, ਪਰ ਉਹ ਦੂਜਾ ਆਖੀ ਜਾਂਦੇ, ਘਰ ਵਾਲੇ ਨਹੀਂ ਮੰਨਦੇ, ਚਲੋ ਆਪਾਂ ਤੀਜੇ ਵਾਰ ਦਵਾਂਗੇ।
ਬੱਚ ਹਾਂਜੀ ਹਾਂਜੀ। ਠੀਕ ਆ। ਤੇ ਬੱਚਾ ਮਗਰ ਕੀ ਆ ਗਿਆ?
ਬੱਚਾ ਮਗਰ ਕੱਟਾ ਜੇ ਇਹਦੇ।
ਖੋਲੋ ਜੀ ਫਿਰ।
ਖੋਲ ਦੇ ਦੋ।
ਚੁਆ ਜੂ ਬਿਲਕੁਲ ਵਧੀਆ।
ਜਵਾਬ ਭਾਜੀ ਓਕੇ, ਇੱਕ ਨੰਬਰ ਦਾ ਭੂਰ ਨਹੀਂ, ਛੱਟਾ ਨਹੀਂ, ਚਵਾਈ ਟੌਪ ਦੀ।
ਲਓ ਜੀ, ਚੈੱਕ ਕਰੋ ਕਿ ਨੀਲੀ ਪਿਓਰ।
ਹਾਂਜੀ, ਪਿਓਰ ਨੀਲੀ ਜੀ।
ਆ ਦੇਖੋ, ਠੀਕ ਆ।
ਚੱਲ ਚੱਲ।
ਹਾਂ।
ਬਾਕੀ ਜਿਹੜੀ ਸੰਦੀਪ ਜੀ 6-7 ਵਜੇ ਚਵਾਈ ਜੇ।
ਹਾਂ, ਬਿਲਕੁਲ ਜੀ, ਬਿਲਕੁਲ। ਠੀਕ ਆ। ਹਾਂਜੀ।
ਸੰਦੀਪ ਜੀ ਵੇਖੋ ਕਿੰਨੇ ਦੀ ਦੇ ਦਈਏ।
ਜੈ ਜੀ, ਜਾਣ ਦੋ।
ਚੱਲ ਦੱਸ ਦਿਓ ਤੁਸੀਂ ਦੋ ਜਣੇ ਸਿਆਣੇ ਦੇ ਨਾਲ ਜੱਗੀ ਅੱਜ ਵੇਖੀ ਜਾਊ। ਕਿਉਂ ਜੱਗੀ ਹੈ?
ਹਾਂਜੀ ਹਾਂਜੀ, ਨਹੀਂ ਵਧੀਆ, ਕੋਈ ਨੀ, ਭਾਅ ਫੜਤੇ ਨਾਗੇ।
ਨਹੀਂ ਨਹੀਂ, ਭਾਅ ਨਾ ਦੇਵਾਂਗੇ ਆਪਾਂ। ਦੇ ਦੇ ਸੰਦੀਪ ਜੀ ਲੱਖ ਦੀ ਕਿ ਨਹੀਂ?
ਕਰ ਦੋ ਜੈ, ਛੋਟ ਛਾੜ ਕਰ ਦੋ ਖੁੱਲੀ।
ਨਹੀਂ, 95 ਦੇ ਦਾਂਗੇ।
95,000 ਦੀ।
ਹਾਂਜੀ, ਕੀ ਛੋੜ ਕਰਦੀ ਦੱਸ ਦਿਓ।
ਤੁਸੀਂ ਦੱਸ ਦਿਓ ਹੁਣ।
92,000 ਦੀ ਮੈਂ ਦੇਣਾ ਸੰਦੀਪ ਜੀ।
ਚਲੋ ਜਾਣ ਦੋ, ਠੀਕ ਆ।
ਠੀਕ ਜੇ, ਖੋਜ 92 ਦੀ।
ਚਲੋ
ਜ਼ਿਆਦਾ ਨਹੀਂ, ਲੱਖੋਂ ਅੰਦਰ ਹੀ ਆ ਸਾਰੇ ਰੇਟ ਅੱਜ ਤਾਂ ਨਿੱਕੇ ਹੀ ਆ ਮੁੱਲ, ਲੱਖੋਂ ਅੰਦਰ ਹੀ ਆ ਸਾਰੇ।
ਬਸ ਠੀਕ ਆ। ਠੀਕ ਹੈ, ਠੀਕ।
92 ਦੀ।
ਇਹ ਗੱਭਣ ਸੂਈ ਹੈ ਜੀ?
ਇਹ ਵੀ ਸੂਈ ਹੈ।
ਇਹ ਵੀ ਸੂਈ ਆ।
ਤੇ ਆਹ ਜੇ ਬੱਚਾ ਇਹਦਾ ਮਗਰ ਕੱਟਾ, ਇਹਨੂੰ ਵੀ 5-7 ਦਿਨ ਹੋ ਗਏ ਸੂਈ ਨੂੰ ਅੱਜ।
ਹਾਂ,
ਇਹਦੇ ਕੋਲ ਬੋਲਾ 10-11 ਕਿਲੋ ਦਿਖਾਉਂਦਾ ਤੁਹਾਨੂੰ ਖੋਲ ਕੇ ਇੱਕ ਨਹੀਂ।
10 ਕਿਲੋ ਬੋਲਾ ਹੈ ਜੀ।
ਹਾਂਜੀ, ਖੋਲ।
ਲਓ ਜੀ, ਚੰਗੀ ਝੋਟੀ ਆ ਨਾ ਜੀ ਇਹ ਵੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਚੱਲ ਤੋਰ।
ਕਟਾ ਕੱਟੀ ਜੀ?
ਨਹੀਂ, ਕੱਟਾ ਜੀ ਇਹਦੇ ਮਗਰ ਵੀ ਕੱਟਾ ਹੀ।
ਕੱਟਾ ਮਗਰ ਇਹਦੇ ਵੀ।
ਹਾਂਜੀ, ਕੱਟੀ ਆ ਇਹਦੇ ਮਗਰ, ਕੱਟੀ ਆ, ਆਹ ਕੱਟਾ ਹੀ ਆ ਅੱਗੇ।
ਹਾਂਜੀ, ਕੱਟੀ ਆ। ਲਓ, ਕੱਟੀ ਆ ਜੀ ਮਗਰ।
ਹਾਂਜੀ,
ਵੇਖ ਲਓ ਕਰਾ ਦੇ। ਚੁਆਈ ਜੋ ਹੈ ਵਧੀਆ।
ਦਵਾਈ ਇੱਕ ਨੰਬਰ ਜੀ, ਇੱਕ ਦੀ ਮੋਟਰ ਵਰਗੀ ਆਉਂਦੀ ਧਾਰ।
ਦਵਾਈ ਵੀਰ ਜੀ ਓਕੇ
ਇਹ ਘਰ ਦੀਆਂ ਮਈਆਂ ਆਪਣੀਆਂ?
ਹਾਂਜੀ।
ਬਸ ਠੀਕ ਆ।
ਵਧੀਆ ਵਧੀਆ ਵਧੀਆ।
ਹਾਂਜੀ ਭਾਈ ਜੀ।
ਵੀਰ ਜੀ, ਜਾਇਜ਼ ਤਾਂ ਦੱਸਿਆ ਵੀ ਸਾਰੇ ਲੱਖੋਂ ਅੰਦਰ ਹੀ ਅੱਜ। ਇਹ ਵੀ 95 ਦੀ ਦੇ ਦਈਏ।
95,000 ਦੀ।
ਦੇ ਦਈਏ ਤੇ ਕਰੀਏ ਮਾਨਤਾਨ 92 ਦੀ, 90,000 ਦੀ।
ਇਹ ਵੀ 92 ਦੀ।
ਹਾਂ ਨਾ ਸੰਦੀਪ, 90 ਦੀ ਬਸ।
90,000 ਦੀ। ਚਲੋ ਠੀਕ ਆ।
ਹਾਂ ਨਾ, 90 ਦੀ। ਆ ਜੀ ਦੂਜਾ ਸੂਆ ਜੀ, ਇਹ ਗੱਭਣ ਜੇ ਜੇ ਬਸ।
ਇਹ ਜੀ? ਹਾਂਜੀ। ਅੱਛਾ, ਗੱਭਣਾ।
ਹਾਂਜੀ, ਇਹ ਗੱਭਣ ਜੇ, ਇਹ ਪਤਾ ਨਹੀਂ 5 ਲੈ ਜੇ, 7 ਲੈ ਜੇ, 2 ਲੈ ਜੇ, ਕਿੰਨੇ ਦਿਨ ਖੜਦੀ ਜੀ ਵੇਖੋ, ਤਿਆਰ ਹੀ ਆ, ਪਤਾ 2-4 ਦਿਨ ਲੈ ਜਾਊਗੀ ਉਹਦਾ ਜੀ।
ਹਾਂ, ਠੀਕ ਹੈ। ਇਹ ਵੀ ਖੋਲੋ ਜੀ।
ਹਾਂਜੀ,
ਲਓ ਜੀ, ਗੱਭਣ ਝੋਟੀ, ਦੂਜਾ ਸੂਆ, ਵੱਡੀ ਝੋਟੀ ਨਾਲੇ।
ਬਾਕੀ ਛੇ ਦੰਦ ਜੇ ਮੂੰਹ ਤੋਂ ਅਜੇ,
ਛੇ ਦੰਦ ਛਿੱਗੀ ਹੈ
ਛੇ ਦੰਦ ਦੀ।
ਅਜੇ ਜਵਾਨ ਨਹੀਂ ਹੋਈ ਝੋਟੀ।
ਜੇ ਮੂੰਹ। ਚੱਲ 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 ਮਾਰੋ।
ਆ ਦੇ।
ਖਾਣ ਵੇਖੋ ਕਿੰਨਾ ਵਿਰਲਾ ਤੇ ਇਹਦਾ
ਨਹੀਂ, ਠੀਕ ਹੈ ਜੀ। ਆ ਜਾਓ। ਠੀਕ ਆ।
ਵੇਖੋ।
ਹਾਂਜੀ,
ਬਸ
ਬੋਲੀ ਚੱਲੀ। ਹਾਂਜੀ ਜੀ।
ਸੰਦੀਪ ਜੀ, ਮੁੱਲ ਤੇ ਇਹਦਾ 85 ਕਰਦੇ ਆ, 85,000 ਰੁਪਈਆ ਦੇ ਦੀ, 80 ਦੀ ਆ ਵੀ, ਹਜ਼ਾਰ 1000 ਛੋੜ, ਹਜ਼ਾਰ ਘੱਟ 80 ਦੀ।
85,000। ਜਾਣ ਦੋ ਵੀ। 79,000 ਦੀ। ਚਲੋ ਠੀਕ ਆ, ਠੀਕ ਆ।
ਠੀਕ ਹੈ ਜੀ। ਉਹ ਜੇ ਬਿਲਕੁਲ ਨਿੱਕੇ ਨਿੱਕੇ ਮੁੱਲ ਰੱਖਣੇ, ਜ਼ਿਆਦਾ ਵੱਡਾ ਕੋਈ ਨਹੀਂ ਕਰਦਾ ਇਹ।
ਨਹੀਂ ਨਹੀਂ ਨਹੀਂ, ਬਸ ਠੀਕ, ਠੀਕ ਹੈ।
ਤੇ ਆਹ ਗਊ ਜੇ, ਦੂਜਾ ਸੂਆ ਜੇ, ਮੂੰਹ ਛਿੱਗੀ ਜੇ ਜੇ, ਤੇ ਦੁੱਧ ਹੋਊਗਾ 17 ਕਿਲੋ, 18 17 18 ਕਿਲੋ।
ਹਾਂਜੀ। ਆ ਕੱਟਾ ਬੱਚਾ ਜੀ?
ਆਹ ਬੱਚਾ ਜੇ ਇਹਦੇ ਮਗਰ ਬੱਚਾ।
ਅੱਛਾ, 17-18 ਕਿਲੋ।
ਹਾਂਜੀ, ਦੁੱਧ 17 18 ਕਿਲੋ ਹੋਊਗਾ, 17 18 ਕਿਲੋ ਦੁੱਧ ਤਿਆਰ ਆ।
ਲਿਆਓ ਜੀ ਕਰਾਂ ਦੇ। ਲੋ ਜੀ, ਦੂਜਾ ਸੂਆ, 17-18 ਕਿਲੋ ਦੁੱਧ।
ਹਾਂਜੀ, ਚੱਲ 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 ਕਰਮਾ ਲਈ।
ਵੇਖੋ। ਬਸ ਠੀਕ ਆ। ਆ ਜਾਓ, ਆ ਜਾਓ। ਲਾਸਟ ਪੀਸ ਹੀ ਹੈ ਜੀ।
ਲਾਸਟ ਆ ਜੀ, ਲਾਸਟ।
ਹਾਂਜੀ।
ਸੰਦੀਪ ਜੀ, ਮੁੱਲ ਇਹਦਾ ਵੀ 52,000 ਰੁਪਈਆ, ਬਿਲਕੁਲ ਜਾਇਜ਼ ਆ। ਔਰ ਹਜ਼ਾਰ ਘੱਟ 50 ਦੀ ਹਾਂ ਨਾ ਜਿਹੜੀ ਹੋਣੀ ਆ, 49,000 ਦੀ ਹਾਂ ਨਾ ਹੋਣੀ ਆ।
49,000 ਦੇਣੀ ਆ ਬਸ। ਚਲੋ ਚਲੋ, ਠੀਕ ਆ, ਬਿਲਕੁਲ।
ਠੀਕ ਹੈ ਜੀ, ਬਿਲਕੁਲ ਛੋਟੇ ਛੋਟੇ ਮੁੱਲ ਆ, ਜੇ ਅਜੇ ਕੋਈ ਆਖੇ ਤੇ ਫੇਰ ਤਾਂ ਗੱਲ ਬਣਦੀ ਹੈ।
ਨਾ ਨਾ, ਚਲੋ ਬਸ ਠੀਕ ਆ।
ਚਲੋ ਹਾਂਜੀ, ਤੇ ਬਾਕੀ ਮਾਲ ਦੇ।
ਬਾਕੀ ਇੱਥੇ ਆਓ, ਆਰ ਚੈੱਕ ਕਰਕੇ ਨਾ ਜੀ।
ਹਾਂਜੀ ਹਾਂਜੀ ਹਾਂਜੀ, ਆ ਇੱਥੇ ਆਵੇ ਕੋਈ ਚੋ ਕੇ, ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਚਵਾਈ ਕਰਕੇ ਖੜੇ। ਠੀਕ ਹੈ ਜੀ।
ਠੀਕ।
ਹਾਂਜੀ, ਨੰਬਰ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ, 98720 94734, 86465 ਤੇ 60491, ਦੋਨਾਂ ਨੰਬਰਾਂ ਤੇ WhatsApp ਚੱਲਦਾ।
ਨੰਬਰ ਜੀ? ਹਾਂਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।